ਹੁਸ਼ਿਆਰਪੁਰ ਦੇ ਮਿੰਨੀ ਸਕੱਤਰੇਤ ਵਿੱਚ ਉਸ ਸਮੇਂ ਭਾਜੜਾਂ ਪੈ ਗਈਆਂ ਜਦੋਂ ਥਾਣਾ ਸਦਰ ਅਧੀਨ ਆਉਂਦੇ ਪਿੰਡ ਨਾਰੂ ਨੰਗਲ ਦੇ ਹੋਮਗਾਰਡ ਦੇ ਜਵਾਨ ਕਮਲਜੀਤ ਸਿੰਘ ਨੇ ਸਕੱਤਰੇਤ ਵਿੱਚ ਹੀ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪ੍ਰਾਪਤ ਜਾਣਕਾਰੀ ਅਨੁਸਾਰ ਕਮਲਜੀਤ ਦੀ ਡਿਊਟੀ ਮਿੰਨੀ ਸਕੱਤਰੇਤ ਵਿਖੇ ਲੱਗੀ ਹੋਈ ਸੀ, ਜਿਸ ਨੇ ਸਵੇਰੇ ਸਵਾ ਸੱਤ ਵਜੇ ਦੇ ਕਰੀਬ ਸਰਕਾਰੀ ਗੰਨ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ। ਇਸ ਸੰਬੰਧੀ ਕਮਲਜੀਤ ਦੇ ਨਾਲ ਡਿਊਟੀ ਦੇ ਰਹੇ ਮੁਲਾਜ਼ਮ ਨੇ ਦੱਸਿਆ ਕਿ ਉਹ ਬਾਥਰੂਮ ਗਿਆ ਸੀ ਅਤੇ ਜਦੋਂ ਉਸ ਨੇ ਵਾਪਸ ਆ ਕੇ ਦੇਖਿਆ ਤਾਂ ਕਮਲਜੀਤ ਖੂਨ ਨਾਲ ਲੱਥਪੱਥ ਹਾਲਤ ਵਿੱਚ ਮ੍ਰਿਤ ਪਿਆ ਸੀ। ਦੂਸਰੇ ਪਾਸੇ ਮ੍ਰਿਤਕ ਕਮਲਜੀਤ ਦੇ ਪੁੱਤਰ ਨੇ ਦੱਸਿਆ ਕਿ ਕਮਲਜੀਤ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ, ਜਿਸ ਕਾਰਨ ਉਹਨਾਂ ਨੇ ਇੰਨਾ ਵੱਡਾ ਕਦਮ ਚੁੱਕਿਆ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਭਾਈ, ਕੀ ਨਾਮ ਹੈ ਆਪਣਾ?
ਗੁਰਪ੍ਰੀਤ ਸਿੰਘ।
ਇਹ ਕੀ ਲੱਗਦਾ ਸੀ ਤੁਹਾਡੇ ਤੇ ਕੀ ਨਾਮ ਸੀ ਇਹਨਾਂ ਦਾ?
ਮੇਰੇ ਡੈਡੀ ਜੀ ਆ, ਕਮਲਜੀਤ ਸਿੰਘ।
ਅੱਛਾ, ਇਹ ਕਿਉਂ ਕੀਤਾ ਇਹਦੇ ਬਾਰੇ ਕੋਈ ਪਤਾ ਲੱਗਾ?
ਨਹੀਂ, ਸਾਨੂੰ ਕੁਝ ਨਹੀਂ ਪਤਾ ਜੀ।
ਤੇ ਕੀ ਬਿਮਾਰ ਬਮੂਰ ਵੀ ਰਹਿੰਦੇ ਸੀਗੇ?
ਬਿਮਾਰ ਸੀ ਪਿਛਲੇ ਦੋ ਮਹੀਨੇ ਤੋਂ।
ਕੀ ਪ੍ਰੋਬਲਮ ਸੀਗੀ?
ਪ੍ਰੋਬਲਮ ਸੀ, ਦੋ ਕੁ ਵਾਰੀ ਅਟੈਕ ਆਇਆ ਇਹਨਾਂ ਨੂੰ।
ਅੱਛਾ।
ਸ਼ੂਗਰ ਦੀ ਪ੍ਰੋਬਲਮ ਵੀ ਸੀ, ਗਲਾ ਵੀ, ਕਾਫੀ ਪ੍ਰੋਬਲਮਾਂ ਸੀਗੀਆਂ।
ਕਿੰਨੇ ਬੱਚੇ ਸੀ ਇਹਨਾਂ ਦੇ?
ਤੇ ਅਸੀਂ ਦੋ ਭਰਾ ਆ, ਇੱਕ ਭੈਣ ਆ ਸਾਡੀ ਛੋਟੀ।
ਜਸਵਿੰਦਰ ਸਿੰਘ ਜੀ।
ਇਹ ਅੱਜ ਜਿਹੜਾ ਇੱਥੇ ਮਿਨੀ ਸੈਕਟਰੀਏਟ ਦੇ ਵਿੱਚ ਅ, ਮ- ਹਾਦਸਾ ਹੋਇਆ, ਕੀ ਸੀਗਾ ਮਾਮਲਾ ਸਰ?
ਸਰ, ਬਿਮਾਰ ਸੀਗੇ ਰਹਿੰਦੇ ਤੇ ਆਪਣੇ ਇਹ ਬਸ ਇੱਦਾਂ ਅਚਨਚੇਤ ਇਹਨਾਂ ਦਾ ਆ ਹੋ ਗਿਆ, ਆਪਣੇ ਵਾਕਿਆ ਹੋ ਗਿਆ।
ਅੱਛਾ। ਤੇ ਕਿੰਨੇ ਕੁ ਵਜੇ ਇਹਨੇ ਕੀਤਾ ਸਾਰਾ ਇਹ?
ਇਹ ਸਵਾ ਕੁ ਸੱਤ ਵਜੇ ਜੀ।
ਤੇ ਤੁਸੀਂ ਇਹਦੇ ਕੋਲ ਹੀ ਖੜੇ ਸੀਗੇ ਉਦੋਂ?
ਨਹੀਂ ਸਰ, ਮੈਂ ਬਾਥਰੂਮ ਉੱਧਰ ਲੈਟਰਨ, ਸਵੇਰੇ ਲੈਟਰਨ ਬਾਥਰੂਮ ਗਿਆ ਜਾਂਦੇ।
ਅੱਛਾ, ਆਵਾਜ਼ ਆਈ ਤੁਹਾਨੂੰ ਗੋਲੀ ਦੀ?
ਹਾਂਜੀ ਹਾਂਜੀ।
ਅੱਛਾ, ਕਿੰਨੀ ਕੁ ਉਮਰ ਸੀਗੀ ਬੰਦੇ ਦੀ?
ਉਹ ਪੰਜਾਹ ਪਚਵੰਜਾ ਕੁ ਸਾਲ ਸੀ ਜੀ।
ਇਹ ਘਰ ਦੇ ਆ ਗਏ ਹੋਏ ਆ?
ਘਰ ਦੇ ਇੱਥੇ ਹੀ ਹੈ ਜੀ, ਮੁੰਡਾ ਨਾਲ ਹੀ ਸੀਗਾ, ਬਿਮਾਰ ਰਹਿੰਦਾ ਸੀਗਾ।
ਇਹ ਕਿੱਥੇ ਦਾ ਰਹਿਣ ਵਾਲਾ ਸੀਗਾ ਇਹ?
ਇਹ ਨਾਰੂ ਨੰਗਲ ਦਾ ਜੀ।
ਹੁਸ਼ਿਆਰਪੁਰ ਦੇ ਮਿੰਨੀ ਸਕੱਤਰੇਤ ਵਿੱਚ ਉਸ ਸਮੇਂ ਭਾਜੜਾਂ ਪੈ ਗਈਆਂ ਜਦੋਂ ਥਾਣਾ ਸਦਰ ਅਧੀਨ ਆਉਂਦੇ ਪਿੰਡ ਨਾਰੂ ਨੰਗਲ ਦੇ ਹੋਮਗਾਰਡ ਦੇ ਜਵਾਨ ਕਮਲਜੀਤ ਸਿੰਘ ਨੇ ਸਕੱਤਰੇਤ ਵਿੱਚ ਹੀ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪ੍ਰਾਪਤ ਜਾਣਕਾਰੀ ਅਨੁਸਾਰ ਕਮਲਜੀਤ ਦੀ ਡਿਊਟੀ ਮਿੰਨੀ ਸਕੱਤਰੇਤ ਵਿਖੇ ਲੱਗੀ ਹੋਈ ਸੀ, ਜਿਸ ਨੇ ਸਵੇਰੇ ਸਵਾ ਸੱਤ ਵਜੇ ਦੇ ਕਰੀਬ ਸਰਕਾਰੀ ਗੰਨ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ। ਇਸ ਸੰਬੰਧੀ ਕਮਲਜੀਤ ਦੇ ਨਾਲ ਡਿਊਟੀ ਦੇ ਰਹੇ ਮੁਲਾਜ਼ਮ ਨੇ ਦੱਸਿਆ ਕਿ ਉਹ ਬਾਥਰੂਮ ਗਿਆ ਸੀ ਅਤੇ ਜਦੋਂ ਉਸ ਨੇ ਵਾਪਸ ਆ ਕੇ ਦੇਖਿਆ ਤਾਂ ਕਮਲਜੀਤ ਖੂਨ ਨਾਲ ਲੱਥਪੱਥ ਹਾਲਤ ਵਿੱਚ ਮ੍ਰਿਤ ਪਿਆ ਸੀ। ਦੂਸਰੇ ਪਾਸੇ ਮ੍ਰਿਤਕ ਕਮਲਜੀਤ ਦੇ ਪੁੱਤਰ ਨੇ ਦੱਸਿਆ ਕਿ ਕਮਲਜੀਤ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ, ਜਿਸ ਕਾਰਨ ਉਹਨਾਂ ਨੇ ਇੰਨਾ ਵੱਡਾ ਕਦਮ ਚੁੱਕਿਆ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਭਾਈ, ਕੀ ਨਾਮ ਹੈ ਆਪਣਾ?
ਗੁਰਪ੍ਰੀਤ ਸਿੰਘ।
ਇਹ ਕੀ ਲੱਗਦਾ ਸੀ ਤੁਹਾਡੇ ਤੇ ਕੀ ਨਾਮ ਸੀ ਇਹਨਾਂ ਦਾ?
ਮੇਰੇ ਡੈਡੀ ਜੀ ਆ, ਕਮਲਜੀਤ ਸਿੰਘ।
ਅੱਛਾ, ਇਹ ਕਿਉਂ ਕੀਤਾ ਇਹਦੇ ਬਾਰੇ ਕੋਈ ਪਤਾ ਲੱਗਾ?
ਨਹੀਂ, ਸਾਨੂੰ ਕੁਝ ਨਹੀਂ ਪਤਾ ਜੀ।
ਤੇ ਕੀ ਬਿਮਾਰ ਬਮੂਰ ਵੀ ਰਹਿੰਦੇ ਸੀਗੇ?
ਬਿਮਾਰ ਸੀ ਪਿਛਲੇ ਦੋ ਮਹੀਨੇ ਤੋਂ।
ਕੀ ਪ੍ਰੋਬਲਮ ਸੀਗੀ?
ਪ੍ਰੋਬਲਮ ਸੀ, ਦੋ ਕੁ ਵਾਰੀ ਅਟੈਕ ਆਇਆ ਇਹਨਾਂ ਨੂੰ।
ਅੱਛਾ।
ਸ਼ੂਗਰ ਦੀ ਪ੍ਰੋਬਲਮ ਵੀ ਸੀ, ਗਲਾ ਵੀ, ਕਾਫੀ ਪ੍ਰੋਬਲਮਾਂ ਸੀਗੀਆਂ।
ਕਿੰਨੇ ਬੱਚੇ ਸੀ ਇਹਨਾਂ ਦੇ?
ਤੇ ਅਸੀਂ ਦੋ ਭਰਾ ਆ, ਇੱਕ ਭੈਣ ਆ ਸਾਡੀ ਛੋਟੀ।